ਜਿਹੜੇ ਆਪਾਂ ਮਹਿਲ ਦੇ ਵਿੱਚ ਖੜੇ ਆ, ਇਹਦੀ ਇੱਕ ਪੁਰਾਤਨ ਬਹੁਤ ਵੱਡੇ ਮਹੱਤਵ ਵੀ ਆ।
ਥੋੜਾ ਨੀਚੇ ਕਰ ਥੋੜਾ।
ਇੱਕ ਤਾਂ ਮਹਾਰਾਣਿਆਂ ਦਾ ਮਹੱਤਵ, ਮਹਾਰਾਜਿਆਂ ਦਾ ਮਹੱਤਵ ਆ। ਇੱਕ ਉਸ ਵੇਲੇ ਦੇ ਮਹਾਰਾਜ ਸਾਹਿਬ ਨੇ ਜਿਹੜੀਆਂ ਪਿਰਤਾਂ ਪਾਈਆਂ, ਉਹ ਗੁਰਸਿੱਖੀ ਆਸ਼ੇ ਅਨੁਸਾਰ ਪਾਈਆਂ। ਉਹਨਾਂ ਦੀ ਆਪਾਂ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਤਾਬਦੀ ਵੀ ਮਨਾਈ ਸੀ। ਸੋ ਮੈਂ ਸਮਝਦਾ ਬੜੇ ਲੰਬੇ ਅਰਸੇ ਤੋਂ ਬਾਅਦ ਹਿਸਟਰੀ ਇਟਸੈਲਫ ਰਿਪੀਟਸ ਕਿ ਅੱਜ ਉਹ ਬੱਚਾ ਜਿਹੜਾ ਕਮਰ ਅਵੇ ਅਵੀ ਉਹਦੇ ਪ੍ਰਤਾਪ ਸਿੰਘ, ਉਹਦੀ ਅੱਜ ਦਸਤਾਰਬੰਦੀ ਹੋ ਰਹੀ ਆ। ਸੋ ਨਾਲ ਮੈਂ ਬੀਬੀ ਹੁਣਾਂ ਨੂੰ ਵੀ, ਮਹਾਰਾਣੀ ਪ੍ਰੀਤੀ ਸਿੰਘ ਜੀ ਨੂੰ ਵੀ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਇਹ ਸਾਡੇ ਸਿੱਖਾਂ ਦੇ ਸੰਸਕਾਰ ਵੀ ਆ, ਦਸਤਾਰਬੰਦੀ ਵੀ ਸਾਡਾ ਸੰਸਕਾਰ ਸੀ। ਸੋ ਉਹਨਾਂ ਨੇ ਉਹ ਵੀ ਪੁਰਾਣੀ ਦਿੱਖ ਆਪਣੀ ਬਹਾਲ ਰੱਖੀ ਆ। ਤੇ ਮੈਨੂੰ ਇੱਕ ਆ ਕੇ ਹੋਰ ਵੀ ਖੁਸ਼ੀ ਹੋਈ ਕਿ ਜਿਹੜੇ ਅਖੰਡ ਪਾਠ ਚੜ੍ਹ ਚੱਲ ਚੱਲ ਰਹੇ ਆ, ਉਹਨਾਂ ਦੇ ਭੋਗ ਉਹ ਰੱਬੀ ਰੂਹ, ਰੱਬੀ ਰੂਹ ਮੈਂ ਇਸ ਕਰਕੇ ਕਹਿਣਾ ਕਿ ਇੱਕੋ ਚੌਂਕੜੇ ਦੇ ਵਿੱਚ ਉਹਨਾਂ ਨੇ ਇਹ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਕਰਨੀ ਆ। ਇਹ ਵੀ ਇੱਕ ਇਤਿਹਾਸ ਦੇ ਵਿੱਚ ਮੈਂ ਸਮਝਦਾ ਮੁੜ ਰਿਪੀਟ ਹੋਇਆ ਵੱਡਾ ਇੱਕ, ਜਿਹੜੀ ਪੁਰਾਤਨ ਸਾਡੇ ਭਾਈ ਕਾਹਨ ਸਿੰਘ ਜੀ ਨਾਭਾ ਜੀ ਦੇ ਪਿਤਾ ਜੀ ਭਾਈ ਨਰਾਇਣ ਸਿੰਘ ਜੀ ਨੇ ਇਹ ਇਤਿਹਾਸ ਸਿਰਜਿਆ ਸੀ। ਸੋ ਮੈਂ ਬੱਚੇ ਦੀ ਦਸਤਾਰਬੰਦੀ 'ਚ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮਹਾਰਾਣੀ ਸਾਹਿਬਾਂ ਉਹਨਾਂ ਦੇ ਘਰੋਂ ਮਹਾਰਾਜ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ। ਕਾਮਨਾ ਕਰਦਾ ਸਤਿਗੁਰੂ ਜੀ ਇਸ ਬੱਚੇ ਨੂੰ ਗੁਰਸਿੱਖੀ ਅਨੁਸਾਰ, ਗੁਰੂ ਆਸ਼ੇ ਅਨੁਸਾਰ ਜ਼ਿੰਦਗੀ ਜਿਊਣ ਦਾ ਜਿਹੜਾ ਆ ਉਹ ਸਤਿਗੁਰੂ ਜੀ ਆਦਰ ਸਤਿਕਾਰ, ਗੁਰੂ ਪ੍ਰਤੀ ਵਫਾਦਾਰੀ ਉਹ ਇਹਨਾਂ ਨੂੰ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਐਸਜੀਪੀਸੀ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਧਾਰਮਿਕ ਸ਼ਖਸੀਅਤਾਂ ਦੀ ਕੋਈ ਯਾਦ ਨੂੰ ਇੱਕ ਸਮਾਗਮ ਕਰਾ ਸਕਦਾ, ਜਿਵੇਂ ਮਹਾਰਾਜਾ ਹੀਰਾ ਸਿੰਘ ਤੇ ਰਿਪੁਦਮਨ ਸਿੰਘ ਨੂੰ ਲੈ ਕੇ?
ਅਸੀਂ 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 ਕਰਾਇਆ ਇੱਥੇ ਸ਼ਤਾਬਦੀ, ਤੁਹਾਨੂੰ ਪਤਾ ਹੋਣਾ ਪਿਛਲੇ ਸਮੇਂ ਦਾ ਇੱਕ ਸੌ ਸਾਲਾ ਸ਼ਤਾਬਦੀ ਇੱਥੇ ਮਨਾਈ ਨਾਭਾ ਸਾਹਿਬ ਵਿਖੇ। ਬਹੁਤ ਬਹੁਤ ਧੰਨਵਾਦ।